912 ਘੰਟੇ ਚੱਲਿਆ, 912 ਘੰਟੇ, ਦੇਖ ਲੈ।
15 ਦੇ ਪੱਟੀ ਵੀਰੇ, ਇਹ ਮਤਲਬ 12 ਮਹੀਨੇ ਦੀ ਆ।
ਅੱਛਾ।
ਹਾਂ, 16 ਹੀ ਮੰਨੋ।
ਇਹ ਇੰਜਨ ਸਵਰਾਜ ਚ ਹੈ, ਕਿਰਲੋਸਕਰ ਚ ਹੈ?
ਸਵਰਾਜ, ਸਵਰਾਜ, ਸਵਰਾਜ।
ਸਵਰਾਜ ਇੰਜਨ ਚ ਹੈ। ਚਾਰੇ ਟਾਇਰ ਫਿਰ ਇਹਦੇ ਨਾਲ ਦੇ ਹੋਣਗੇ?
ਨਾਲ ਦੇ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ ਨੇ। ਬਾਈ, ਮੈਨੂੰ ਇਹ ਦੱਸ।
ਹਾਂਜੀ।
ਉੱਚੇ ਮਾਡਲਾਂ ਤੇ ਲੋਨ ਕਰਵਾ ਦਿੰਦੇ ਹੋ?
ਕਰਾ ਦਾਂਗੇ ਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ ਜੂ 3 ਲੱਖ ਦਾ ਲੋਨ ਜੀ।
3 ਲੱਖ ਦਾ ਲੋਨ ਹੋ ਜੂ।
ਹਾਂਜੀ ਹਾਂ।
ਭੱਠੀ ਚੈੱਕ ਕਰਵਾ ਦੇ, ਪੰਪ ਤੇ ਹਲੇ ਤੱਕ ਨਾਲ ਦਾ ਕਲਰ ਖੜਾ। ਅਲਮੀਨੀਅਮ ਦੇ ਹੁੰਦੇ ਆ, ਸਭ ਤੋਂ ਪਹਿਲਾਂ ਇਹਨਾਂ ਤੋਂ ਰੰਗ ਉੱਡਦਾ।
ਭੱਟੀ ਸਾਹਿਬ, ਟਰੈਕਟਰ ਤੇ ਕਿਤੇ ਬੁਰਸ਼ ਹੋਵੇ, ਟਰੈਕਟਰ ਫ੍ਰੀ ਦੇ ਦਾਂਗੇ ਆਪਾਂ।
ਗਾਰੰਟੀ ਹੈ?
ਗਾਰੰਟੀ ਬੁਰਸ਼ ਦੀ।
ਉਹ 15,000 ਤੋਂ ਉੱਪਰਲਾ ਚੱਕ ਹੀ ਦੋ ਤੇ।
ਇੰਨਾ ਇੰਨਾ ਬਣਾ ਚੱਕੋ, ਝੋਗਾ ਚੌੜਨਾ ਹੋ ਜੇ।
ਨਹੀਂ ਨਹੀਂ ਹੁੰਦਾ।
ਪੰਜ ਸੱਤ ਚੱਕ ਲਿਆ ਕਰੋ।
ਨਹੀਂ, ਪਤਾ ਕਿ ਪੰਜਾਂ ਦਸਾਂ ਦਾ ਮੈਂ ਗਿਣਦਾ ਨਹੀਂ ਹੁੰਦਾ। ਇਹ ਲੋਨ ਕਿੰਨੇ ਦਾ ਹੋ ਜੂ?
ਇਹ ਤੇ ਲੋਨ ਹੋ ਜੂ ਜੀ ਘੱਟੋ ਘੱਟ 5 ਦਾ, 5.5 ਦਾ। ਨਾਲ ਬਸ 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 ਬਸ।
ਜਾਣੀ ਕਿ ਰੁਪਈਆ ਕੇਰਾ 1.5 ਲੱਖ ਚੱਕ ਲਿਆ ਹੁਣ। 1.5 ਲੱਖ ਚੱਕ ਲਿਓ, ਆ ਟਰੈਕਟਰ ਦੇ ਮਾਲਕ ਬਣ ਜਾਓਗੇ।
ਹਾਂਜੀ,
ਬਾਕੀ ਗੱਲ ਆਪੀ ਬਾਈ ਸਮਝੀ ਜਾਊ ਹਨਾ।
ਨਾ ਕਰ ਲਾਂਗੇ, ਬਾਕੀ ਜਿਹੜਾ ਫੋਨ ਕਰੂਗਾ ਦੱਸ ਕੀ ਆਊਗਾ ਵੀ ਆ ਜਾਓ ਭਾਈ, ਮਾਣ ਤਾਣ ਹੋ ਜੂ।
ਹਾਂ, ਮਾਣ ਤਾਣ ਹੋਊਗਾ ਬਾਕੀ। ਅੱਜ ਮਿੱਤਰੋ ਸ਼ਹਿਰ ਮਲੇਰਕੋਟਲੇ ਦੇ ਵਿੱਚ ਆਏ ਹੋਏ ਆ ਆਪਾਂ ਮਾਨ ਟਰੈਕਟਰ ਦੇ ਸ਼ੋਰੂਮ ਤੇ। ਮਿੱਤਰੋ, ਤੁਸੀਂ ਇਹ ਸੋਚਦੇ ਹੋਵੋਗੇ ਬਾਈ ਆਇਆ ਤਾਂ ਮਾਨ ਟਰੈਕਟਰ ਤੇ ਹੋਇਆ, ਪਰ ਲਿਖਿਆ ਕੁਬੋਟਾ ਹੋਇਆ, ਯਾਨੀ ਕਿ ਭੰਗੂ ਟਰੈਕਟਰ 'ਚ ਲਿਖਿਆ ਪਿਆ। ਇਹ ਪੂਰੀ ਕੀ ਗੱਲ ਆ, ਆਪਾਂ ਸਾਰਾ ਕੁਝ ਰੀਜਨ ਜਾਣਾਂਗੇ। ਤੁਹਾਨੂੰ ਇਹ ਦੱਸਦਾ ਵੀ ਜਿਹੜੇ ਭਰਾ ਲਵੇ ਆਪਾਂ ਆਏ ਹੋਏ ਆ ਨਾ ਅੱਜ, ਮਨੂ ਲਵੇ, ਇਹ ਬਾਈ ਆਪ ਖੁਦ ਟਰੈਕਟਰਾਂ ਦਾ ਮਕੈਨਿਕ ਹੈ। ਬਹੁਤ ਚਿਰਾਂ ਤੋਂ ਪਹਿਲਾਂ ਟਰੈਕਟਰਾਂ ਦਾ ਮਕੈਨਿਕ ਦਾ ਕੰਮ ਕਰਦਾ ਸੀ ਤੇ ਅੱਜ ਕੱਲ ਬਾਈ ਨੇ ਨਾਲ ਸੇਲ ਪਰਚੇਜ ਦਾ ਕੰਮ ਚਲਾਇਆ, ਯਾਨੀ ਕਿ ਤਸੱਲੀ ਵਾਲੇ ਟਰੈਕਟਰ ਵੇਚਦਾ। ਅੱਜ ਕਿੰਨੇ ਕੁ ਟਰੈਕਟਰ ਬਾਈ ਵੇਚ ਰਿਹਾ ਤੇ ਕੀ ਕੀ ਰੇਟ ਦੇ ਵਿੱਚ ਵੇਚ ਰਿਹਾ, ਕਿੱਥੋਂ ਦੇ ਟਰੈਕਟਰਾਂ ਦੇ ਨੰਬਰ ਹੋਣਗੇ ਤੇ ਰੇਟ ਕੀ ਰਹੂਗਾ, ਸਾਰੀ ਗੱਲ ਆਪਾਂ ਬਰੀਕੀ 'ਚ ਜਾਣਾਂਗੇ। ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ। ਵੀਰੇ, ਕੀ ਹਾਲ ਨੇ ਸਰ? ਠੀਕ ਹੋ ਜੀ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਤੇ ਪਹਿਲਾਂ ਆਪਾਂ ਲੋਕੇਸ਼ਨ ਦੱਸ ਦਈਏ, ਲੱਗਦੇ ਇੱਥੇ ਆਪਾਂ ਕਿੱਥੇ 'ਚ ਖੜੇ ਆ ਮਲੇਰਕੋਟਲੇ 'ਚ?
ਲੋਕੇਸ਼ਨ ਹੈਗੀ ਆ ਜੀ ਰਾਏਕੋਟ ਰੋਡ, ਮਲੇਰਕੋਟਲਾ।
ਇਹ ਹੈਗਾ ਰਾਏਕੋਟ ਰੋਡ, ਸ਼ਹਿਰ ਹੈਗਾ ਮਲੇਰਕੋਟਲਾ।
ਮਲੇਰਕੋਟਲਾ, ਹਾਂ ਜੀ, ਮਲੇਰਕੋਟਲਾ, ਹਾਂ ਜੀ।
ਓਕੇ, ਮਤਲਬ ਮੇਨ ਜੇ ਕਹਿ ਦਈਏ।
ਨੇੜੇ ਆਪਣੇ ਹੈਗਾ ਏਕਨੂਰ ਹਸਪਤਾਲ, ਸੱਜੇ ਹੱਥ ਜੀ।
ਅੱਛਾ, ਇਹ ਏਕ ਨੂਰ ਹਸਪਤਾਲ।
ਹਾਂਜੀ ਹਾਂ, ਸਾਹਮਣੇ ਬੱਗਾ ਤੇ ਲਾਲੀ ਪਨੀਰੀ ਵਾਲੇ।
ਹਾਂ, ਆ ਠੀਕ ਹੈ ਜੀ। ਆ ਮਤਲਬ ਖੇਤੀ ਸੇਵਾ ਸੈਂਟਰ ਆ ਗਿਆ ਨਾ।
ਹਾਂਜੀ, ਇਹ ਸਾਹਮਣੇ ਨੇ ਆਪਣੇ ਬਾਈ। ਹਾਂਜੀ ਹਾਂਜੀ ਹਾਂਜੀ, ਦਵਾਈਆਂ ਦਾ, ਬਾਕੀ ਪਨੀਰੀ ਦਾ ਕੰਮ ਆ ਬਾਈਆਂ ਦਾ।
ਓਕੇ ਓਕੇ, ਇਹਨਾਂ ਦੇ ਸਾਹਮਣੇ ਆਪਣਾ ਹੈਗਾ ਨਾ ਸ਼ੋਰੂਮ ਆ।
ਹਾਂਜੀ ਹਾਂ, ਹਾਂਜੀ ਹਾਂ, ਜਮਾ ਟੱਕਰ ਚ। ਹਾਂਜੀ,
ਬਈ ਜਿਹੜਾ ਕੁਬੋਟਾ ਲਿਖਿਆ ਹੋਇਆ, ਥੋੜਾ ਜਿਹਾ ਮੈਨੂੰ ਇਹਦੇ ਬਾਰੇ ਦੱਸੋ ਪਹਿਲਾਂ ਤਾਂ ਚਾਨਣਾ ਪਾਓ।
ਇਹ ਆਪਾਂ ਜੀ ਡੀਲਰਸ਼ਿਪ ਲਈ ਆ, ਸਬ ਡੀਲਰਸ਼ਿਪ ਜਗਸੀਰ ਸਿੰਘ ਪੰਗੂ ਬਰਨਾਲਾ ਤੋਂ।
ਹਾਂ, ਬਰਨਾਲੇ ਤੋਂ, ਠੀਕ ਹੈ ਜੀ।
ਹਾਂਜੀ ਹਾਂ, ਹਾਂਜੀ ਹਾਂ।
ਯਾਨੀ ਕਿ ਹੁਣ ਕੁਬੋਟਾ ਦੇ ਇੰਪਲੀਮੈਂਟ ਆਪਾਂ ਇੱਥੋਂ ਵੀ ਦੇ ਸਕਦੇ ਹਾਂ ਅੱਗੇ।
ਆਪਣੇ ਸਾਰੇ ਸਾਰੇ ਮਾਡਲ ਅਵੇਲੇਬਲ ਨੇ ਆਪਣੇ ਕੋਲ, ਟਰੈਕਟਰਾਂ ਦੇ ਵੀ, ਝੋਨਾ ਲਾਉਣੀਆਂ ਮਸ਼ੀਨਾਂ, ਜਿਹੜੇ ਮਿੱਡੀ ਬਾਗਾਂ ਵਾਲੇ ਟਰੈਕਟਰ, ਉਹ ਵੀ ਸਾਰੇ ਆਪਣੇ ਅਵੇਲੇਬਲ ਹੋਣਗੇ ਇਸ ਟਾਈਮ।
ਹਾਂਜੀ। ਓਕੇ ਓਕੇ ਓਕੇ, ਤੇ ਹੁਣ ਆਪਾਂ ਅੱਜ ਗੱਲ ਕਰਾਂਗੇ ਪੁਰਾਣੇ ਟਰੈਕਟਰਾਂ ਤੇ।
ਹਾਂਜੀ ਹਾਂਜੀ ਹਾਂਜੀ, ਕਰੋ।
ਬਈ ਜ਼ਿਆਦਾ ਤੁਸੀਂ ਮਤਲਬ ਕਿੱਥੋਂ ਦੇ ਨੰਬਰ ਖਰੀਦਦੇ ਹੋ, ਮੈਨੂੰ ਇਹ ਦੱਸੋ।
ਪੰਜਾਬ ਦੇ ਜੀ, ਪੰਜਾਬ ਦੇ।
ਕੱਲੇ ਪੰਜਾਬ ਨੰਬਰ ਟਰੈਕਟਰਾਂ ਦਾ ਕੰਮ ਕਰਦੇ ਹੋ?
ਹਾਂਜੀ ਹਾਂਜੀ ਹਾਂਜੀ, ਜੇ ਕੋਈ ਵਿੱਚ ਹਰਿਆਣਾ ਹਰੂਣਾ ਆ ਗਿਆ, ਕੱਟ ਲਈਦਾ, ਉਦਾਂ ਨਹੀਂ ਲੈਂਦੇ।
ਹਾਂ, ਅੱਛਾ, ਉੱਦਾਂ ਨਹੀਂ, ਮਤਲਬ ਤੁਸੀਂ ਖਰੀਦਦੇ ਨਹੀਂ ਬਲਕਿ ਵਿੱਚ ਕੱਟ ਲੈਂਦੇ ਹੋ।
ਹਾਂਜੀ ਹਾਂਜੀ, ਖਰੀਦਦੇ ਨਹੀਂ। ਹਾਂਜੀ ਹਾਂ, ਵਿੱਚ ਕੱਟ ਲੈਂਦੇ। ਹਾਂਜੀ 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 ਹਾਂਜੀ।
ਆਪਾਂ ਸ਼ੁਰੂਆਤ ਕਰਦੇ ਰਹੀਏ 3700 ਫੋਰਡ ਦੇ ਉੱਪਰੋਂ। ਦੱਸਿਓ ਕੀ ਡਿਟੇਲ ਆ ਟਰੈਕਟਰ ਦੀ।
ਇਹ ਮਾਡਲ 94 ਹੈ ਜੀ, ਪੰਜਾਬ ਨੰਬਰ ਆ, ਹਲਕਾ ਜਿਹਾ ਸੋਹ ਤੇ ਫਫਾਰਾ ਇਹਦੇ।
ਠੀਕ ਹੈ ਜੀ।
ਬਾਕੀ ਟਾਇਰ ਟੂਰ ਬਾਈ ਦਿਖਾ ਆਂਦਾ, ਮਰਗਾੜ ਨਵੇਂ ਲੱਗੇ ਹੋਏ ਨੇ।
ਟਾਇਰ ਵਧੀਆ ਪਏ ਨੇ, ਮਗਰਾੜ ਨਵੇਂ ਲੱਗੇ ਹੋਏ ਆ।
ਹਾਂਜੀ ਹਾਂ, ਹਾਂਜੀ ਹਾਂਜੀ, ਨਵੇਂ।
ਤੇ ਮੈਨੂੰ ਇਹ ਦੱਸਿਓ ਬਈ, ਪੰਜਾਬ ਨੰਬਰ ਹੀ ਹੈ, ਉਦਾਂ ਮਕੈਨਿਕ ਤੁਸੀਂ ਆਪ ਹੋ ਹੀ, ਚੱਲ ਚਲਾਵੇ ਦਾ ਕਿਵੇਂ ਆ?
ਪੰਜਾਬ ਨੰਬਰ PB 42 ਸਮਾਣੇ ਦਾ ਜੀ। ਪੂਰਾ ਚੱਲ ਚਲਾਵੇ ਨਵੇਂ ਵਰਗਾ ਜੀ, ਕੋਈ ਕੰਮ ਨਹੀਂ ਕੱਢਦਾ।
ਘੈਂਟ ਹੈ। ਅੱਛਾ, ਇਹਦੀ ਡਿਮਾਂਡ ਕੀ ਰੱਖੀ ਹੈ?
ਹਾਂਜੀ ਹਾਂ। ਇਹਦੀ ਡਿਮਾਂਡ 1,30,000 ਜੀ।
1,30,000 ਰੁਪਿਆ ਇਹ ਟਰੈਕਟਰ ਦੀ ਡਿਮਾਂਡ ਹੈ।
30,000, ਹਾਂਜੀ ਹਾਂ, ਡਿਮਾਂਡ ਆਈ। ਹਾਂ ਹਾਂਜੀ।
ਓਕੇ, ਤੇ ਜਿਹੜਾ ਇਧਰਲੇ ਪਾਸੇ ਸਵਰਾਜ ਖੜਾ 855।
ਇਹ 2015 ਮਾਡਲ ਆ ਜੀ, ਇਹ ਚੱਲਿਆ 911 ਘੰਟੇ। ਮੀਟਰ ਦਿਖਾ ਦੀ ਵੀਰੇ ਪ੍ਰਗਟ, ਤੇ ਟਾਇਰਾਂ ਤੇ ਮਾਰਕਾ ਦਿਖਾ ਦਿਓ, ਨਾਲ ਦੇ ਟਾਇਰ ਨੇ, ਇੰਨੇ ਹੀ ਚੱਲਿਆ ਰੀਜਨਲ।
ਓਕੇ, 15 ਮਾਡਲ ਹੈ, ਨਾਲ ਦੇ ਟਾਇਰ ਨੇ।
ਹਾਂਜੀ, ਨਾਲ ਦੇ ਤੇਲ। ਹਾਂਜੀ ਹਾਂ,
ਇੱਥੇ ਮਾਰਕਾ ਹੋਊ ਬਈ ਦਾ ਟਰੈਕਟਰ ਪਰਲੇ ਪਾਸੇ ਆ।
ਪਰਲੇ ਪਰਲੇ ਪਾਸੇ ਟਾਇਰਾਂ ਦੇ।
ਚਲ ਆਪਾਂ ਉਧਰ ਵੀ ਦਿਖਾ ਦਿੰਦੇ ਆ।
ਉਧਰ ਦਿਖਾ ਦਿਓ, ਕੋਈ ਗੱਲ ਨਹੀਂ।
ਮਾਡਲ 15, ਕੰਡੀਸ਼ਨ ਤਾਂ ਸਾਰਾ ਓਰੀਜਨਲ ਹੈ?
ਓਰੀਜਨਲ ਜੀ, ਓਰੀਜਨਲ, ਸਾਰਾ ਓਰੀਜਨਲ।
ਓਕੇ, ਚੱਲਿਆ ਕਿੰਨਾ ਹੋਇਆ ਬਈ ਹੁਣ ਤੱਕ ਇਹ?
ਗਿਆ 911 ਘੰਟੇ, 12 ਹੋ ਗਏ ਵੱਧ ਤੋਂ ਵੱਧ ਹੁਣ।
ਸਿਰਫ 912 ਘੰਟੇ ਚੱਲਿਆ?
ਕੰਪਨੀ ਦੇ ਬੰਦਾ ਏਜੰਸੀ ਚੈੱਕ ਰੱਖ ਲੈ ਜਾ ਕੇ।
ਇਹ ਤਾਂ ਚੱਲੇ ਹੀ ਬਹੁਤ ਘੱਟ ਹੋਇਆ।
ਹਾਂਜੀ।
ਬਈ ਇਧਰਲੇ ਪਾਸੋਂ ਨਾ ਮਗਰਾੜ ਅੰਦਰੋਂ ਚੈੱਕ ਕਰਵਾਇਓ।
ਕਰਾ ਦਿਓ ਸਾਰੇ ਅੰਦਰੋਂ।
ਰਿਮ ਚੈੱਕ ਕਰਵਾ ਦਿਓ, ਆ ਪੈਰਦਾਨਾਂ ਦਾ ਚੈੱਕ ਕਰਵਾ ਦਿਓ, ਠੀਕ ਹੈ ਨਾ? ਆ ਮੀਟਰ ਚੈੱਕ ਕਰਵਾ ਦਿਓ ਤੇ
ਦੇਖ ਲਓ ਕਿੰਨਾ ਚੱਲਿਆ ਜੀ, ਉੱਪਰ ਚੜ ਜਾਓ।
ਤੇ 912 ਘੰਟੇ ਚੱਲਿਆ ਬਾਈ।
ਦਿਖਾਓ ਦਰਸ਼ਕਾਂ ਨੂੰ। ਆ 11 ਸੀ, ਹੁਣ 12 ਚੱਲ ਗਿਆ, ਅੰਦਰ ਬਾਹਰ ਕਰਦੇ ਆ ਨਾ।
912 ਘੰਟੇ ਚੱਲਿਆ, 912 ਘੰਟੇ, ਦੇਖ ਲੈ।
15 ਦੇ ਪੱਟੀ ਵੀਰੇ ਇਹ, ਮਤਲਬ 12 ਮਹੀਨੇ ਦੀ ਆ।
ਅੱਛਾ।
ਹਾਂ, 16 ਹੀ ਮੰਨੋ।
ਇੰਜਨ ਸਵਰਾਜ ਚ ਕਰ ਲਓ?
ਸਵਰਾਜ, ਸਵਰਾਜ,
ਸਵਰਾਜ ਇੰਜਨ ਚ ਹੈ। ਚਾਰੇ ਟਾਇਰ ਫਿਰ ਇਹਦੇ ਨਾਲ ਦੇ ਹੋਣਗੇ?
ਨਾਲ ਦੇ, ਚਾਰੇ ਟਾਇਰ ਨਾਲ ਦੇ।
ਚਾਰੇ ਟਾਇਰ ਨਾਲ ਦੇ ਨੇ। ਬਾਈ ਮੈਨੂੰ ਇਹ ਦੱਸ।
ਹਾਂਜੀ।
ਉੱਚੇ ਮਾਡਲਾਂ ਤੇ ਲੋਨ ਕਰਵਾ ਦਿੰਦੇ ਹੋ?
ਕਰਾ ਦਾਂਗੇ ਜੀ।
ਇਹਦੇ ਉੱਪਰ ਕਿੰਨੇ ਕੁ ਦਾ ਲੋਨ ਹੋ ਜੂ?
ਇਹ ਤੇ ਹੋ ਜੂ 3 ਲੱਖ ਦਾ ਲੋਨ ਜੀ।
3 ਲੱਖ ਦਾ ਲੋਨ ਹੋ ਜੂ।
ਹਾਂਜੀ, ਹਾਂ।
ਡਿਮਾਂਡ ਕੀ ਰੱਖੀ ਆ?
5 10।
5 ਲੱਖ ਤੇ 10,000।
10,000।
10 ਤਾਂ ਉੱਪਰ ਲੌਟ ਗਿਆ।
ਡਾ ਦਾਂਗੇ।
ਹੈ?
ਹਾਂ।
ਹੁਣ ਕਿੰਨੇ ਕੁ ਦਾ ਦਵੋਗੇ?
ਕਰ ਲਿਓ ਹੋਰ 1000 ਖੰਡ ਘੱਟ।
10 ਕਿਰਾ ਥੋੜਾ ਫੁੱਟ ਕਰਾਂ ਮੂੰਹ।
ਪਹਿਲਾਂ ਤਾਂ ਵੱਧ ਮੰਗਦੇ ਸੀ, ਇਹ ਤਾਂ ਹੁਣ GST ਕਰਕੇ ਘੱਟ ਮੰਗਣ ਲੱਗਾ, 5.5 ਮੰਗਦੇ ਤਾਂ ਆਪਾਂ।
ਅੱਛਾ।
ਇਹਦੇ ਕਰਕੇ ਫਿਰ 50,000 ਥੱਲੇ ਕਰਤਾ ਆਪਾਂ ਨੇ। ਵੀ GST ਘਟ ਗਈ।
ਇਹ ਵੀ ਗੱਲ ਹੈਗੀ ਆ।
ਹਾਂ, ਹਾਂ।
ਚਲੋ ਬਾਕੀ ਮਿੱਤਰੋ ਗੱਲ ਇਹ ਹੈ, ਟਰੈਕਟਰ ਤਸੱਲੀ ਵਾਲਾ ਹੈ। ਪੰਜਾਂ ਦਸਾਂ ਨਹੀਂ ਦੇਖੀਦਾ ਹੁੰਦਾ, ਕਈ ਵਾਰ ਨਾ ਉਦੋਂ ਵੱਧ ਆਪਾਂ ਤੇਲ ਫੂਕ ਦਿੰਦੇ ਆ।
ਹਾਂ ਜੀ ਹਾਂ।
ਗਾਰੰਟੀ ਵਾਲੇ ਟਰੈਕਟਰ ਬਹੁਤ ਘੱਟ ਮਿਲਦੇ ਹੁੰਦੇ ਆ।
ਲਿਜਾ ਕੇ ਬਾਹ ਕੇ ਪੈਸੇ ਦੇ ਕੇ ਜਾਵੇ ਅਗਲਾ।
ਭੱਠੀ ਚੈੱਕ ਕਰਵਾ ਦੇ ਬਈ ਟਰੈਕਟਰ ਦੀ।
ਕਰਾਓ ਚੈੱਕ ਜੀ।
ਭੱਠੀ ਚੈੱਕ ਕਰਵਾ ਦੇ। ਪੰਪ ਤੇ ਹਲੇ ਤੱਕ ਨਾਲ ਦਾ ਕਲਰ ਖੜਾ, ਅਲਮੀਨੀਅਮ ਦੇ ਹੁੰਦੇ ਆ, ਸਭ ਤੋਂ ਪਹਿਲਾਂ ਇਹਨਾਂ ਤੋਂ ਰੰਗ ਉੱਡਦਾ।
ਭੱਟੀ ਸਾਹਿਬ, ਟਰੈਕਟਰ ਤੇ ਕਿਤੇ ਬੁਰਸ਼ ਹੋਵੇ, ਟਰੈਕਟਰ ਫ੍ਰੀ ਦੇ ਦਾਂਗੇ ਆਪਾਂ।
ਗਾਰੰਟੀ ਹੈ?
ਗਾਰੰਟੀ ਬੁਰਸ਼ ਦੀ।
ਓਕੇ।
ਜੇ ਮੰਡੀ ਤੇ ਗਿਆ ਹੋਊ ਜਾਂ ਕਿਸੇ ਰੰਗ ਵਾਲੇ ਤੇ ਗਿਆ ਹੋਊ ਟਰੈਕਟਰ।
ਠੀਕ ਹੈ।
ਹਾਂਜੀ।
ਜਿਹੜਾ ਆ ਖੜਾ ਇਧਰ 36?
ਇਹ 2020 ਮਾਡਲ ਆ ਜੀ।
20 ਮਾਡਲ ਹੈ।
ਹਾਂਜੀ।
ਇਹ ਕਿੰਨੀ ਹਾਰਸ ਪਾਵਰ ਵਾਲਾ ਟਰੈਕਟਰ ਹੈ?
ਇਹ 55 ਵਾਲਾ ਜੀ।
55 ਵਾਲਾ।
ਹਾਂਜੀ ਹਾਂ।
ਓਕੇ, ਇਹ ਕਿੰਨਾ ਚੱਲਿਆ ਹੋਇਆ ਬਾਈ?
ਇਹ ਚੱਲਿਆ ਹੋਇਆ ਜੀ, ਮੈਂ ਕਹਿੰਦਾ 2000 ਘੰਟਾ ਚੱਲਿਆ ਜੀ ਇਹ।
ਅੱਛਾ, 2000 ਘੰਟੇ ਹੀ ਚੱਲਿਆ।
ਹਾਂ, 2200 ਜਾਂ 2000।
ਟਾਇਰ ਫਿਰ ਇਹਦੇ ਚਾਰੇ ਨਾਲ ਦੇ ਨੇ?
ਨਾਲ ਦੇ, ਚਾਰੇ ਟਾਇਰ ਨਾਲ ਦੇ।
ਬਾਈ ਕੰਡੀਸ਼ਨ ਦਾ ਪ੍ਰਗਟ ਨੇੜੇ ਹੋ ਕੇ ਦਿਖਾ ਦੇ। ਘੋੜਾ ਬੰਪਰ ਲੱਗਿਆ ਹੋਇਆ।
ਕਲੱਚ ਵੀ ਖੁੱਲ੍ਹਾ ਟਰੈਕਟਰ ਦਾ ਜੀ। ਹਾਂਜੀ, ਧੱਕੇ ਵਾਲਾ ਘੋੜਾ।
ਚਾਰੇ ਟਾਇਰ ਨਾਲ ਦੇ ਨੇ। ਆ ਬਲਾਕ ਦਾ ਚੈੱਕ ਕਰਵਾ ਦੇ ਟਰੈਕਟਰ ਸਾਰਾ। ਆ ਪੈਰ ਪੂਰਦਾਨਾਂ ਦਾ ਸਾਰੀ ਆਹ ਸਫਾਈ ਚੈੱਕ ਕਰੋ, ਕੋਈ ਘਾਸਾ ਨਹੀਂ ਪਿਆ ਹੋਇਆ ਹੈ। ਮਗਰਾਡਾਂ ਦਾ ਅੰਦਰੋਂ ਚੈੱਕ ਕਰਵਾ ਦਿਓ, ਰਿਮਾਂ ਦਾ ਚੈੱਕ ਕਰਵਾ ਦਿਓ।
ਚਾਰੇ ਟਾਇਰ ਨਾਲ ਦੇ ਨੇ ਜੀ ਇਹਦੇ।
ਚਾਰੇ ਟਾਇਰ ਨਾਲ ਦੇ ਨੇ। ਆ ਹੁੱਕ ਵਗੈਰਾ ਦਿਖਾ ਲੈ, ਜਮੀ ਨਹੀਂ ਘਸੀ ਹੋਈ ਹੈ। ਲਿੰਕਾਂ ਦਾ, ਆ ਡਰਾਵਲ ਦਾ, ਉਹਦਾ ਆਪਣਾ ਟਿਊਬਾ ਟਾਬਾ ਦਾ ਸਾਰਾ ਦਿਖਾ ਦੇ ਟਰੈਕਟਰ। ਇਹਦੀ ਜੇ ਗੱਲ ਕਰੀਏ ਬਾਈ, 2200 ਘੰਟਾ ਤੁਸੀਂ ਦੱਸਿਆ ਚੱਲਿਆ ਹੋਇਆ।
ਹਾਂਜੀ ਹਾਂਜੀ ਹਾਂਜੀ।
ਤੇ ਪੰਜਾਬ ਨੰਬਰ ਹੈ?
ਪੰਜਾਬ ਨੰਬਰ ਆ ਜੀ।
ਓਨਰ ਕਿਵੇਂ ਆ ਇਹ?
ਫਸਟ ਓਨਰ ਜੀ।
ਫਸਟ ਓਨਰ ਹੈ।
ਹਾਂਜੀ ਹਾਂ, ਕਲੀਅਰ ਆ ਜੀ।
ਇਹਦੀ ਕੀ ਡਿਮਾਂਡ ਰੱਖੀ ਆ?
ਇਹਦੀ ਡਿਮਾਂਡ ਹੈਗੀ ਆ ਜੀ 7,15,000 ਰੁਪਈਆ।
7 ਲੱਖ ਤੇ 15,000।
ਹਾਂਜੀ ਹਾਂਜੀ।
7 ਲੱਖ ਰਹਿ ਗਿਆ, 15,000 ਤੋਂ ਉੱਪਰਲਾ ਚੱਕ ਹੀ ਦੋ।
ਇੰਨਾ ਇੰਨਾ ਨਾ ਚੱਕੋ, ਝੋਗਾ ਚੌੜਨਾ ਹੋ ਜੇ।
ਨਹੀਂ ਨਹੀਂ ਨਹੀਂ, ਪਤਾ ਕਿ ਪੰਜਾਂ ਦਸਾਂ ਦਾ ਮੈਂ ਗਿਣਦਾ ਨਹੀਂ ਹੁੰਦਾ।
ਪੰਜ ਸੱਤ ਚੱਕ ਲਿਆ ਕਰੋ।
ਇਹ ਲੋਨ ਕਿੰਨੇ ਦਾ ਹੋ ਜੂ?
ਇਹ ਤੇ ਲੋਨ ਹੋ ਜੂ ਜੀ ਘੱਟੋ ਘੱਟ 5 ਦਾ, 5.5 ਦਾ।
5.5 ਲੱਖ ਦਾ ਜੇ ਲੋਨ ਹੋ ਗਿਆ।
ਹੋ ਸਕਦਾ 6 ਦਾ ਵੀ ਹੋ ਜੇ, ਪਰ ਘੱਟ ਕਹਿੰਦੇ ਆਪਾਂ।
ਅੱਛਾ, 6 ਦਾ ਵੀ ਹੋ ਸਕਦਾ ਹੈ।
ਹੋ ਸਕਦਾ ਜੀ, ਮਾਡਲ ਦੇ ਹਿਸਾਬ ਨਾਲ।
ਯਾਨੀ ਕਿ ਰੁਪਈਆ ਕੇਰਾ 1.5 ਲੱਖ ਚੱਕ ਲਿਆ ਹੁਣ।
ਬਸ ਬਸ ਬਸ।
1.5 ਲੱਖ ਚੱਕ ਲਿਓ, ਆ ਟਰੈਕਟਰ ਦੇ ਮਾਲਕ ਬਣ ਜਾਓਗੇ। ਬਾਕੀ ਗੱਲ ਆਪੀ ਬਾਈ ਸਮਝੀ ਜਾਊ ਹਨਾ।
ਕਰ ਲਾਂਗੇ, ਬਾਕੀ ਜਿਹੜਾ ਫੋਨ ਕਰੂਗਾ ਦੱਸ ਕੇ ਆਊਗਾ।
ਮਾਣ ਤਾਣ ਹੋਊਗਾ ਬਾਕੀ।
ਮਾਣ ਤਾਣ ਹੋ ਜੂ।
ਬਾਈ ਜਿਹੜਾ 5405 ਖੜਾ ਹੈ?
2020 ਮਾਡਲ ਜੀ ਇਹ।
2020 ਮਾਡਲ।
ਹਾਂਜੀ।
ਇਹ ਕਿੰਨੇ ਓਨਰ ਹੈ?
ਇਹ ਵੀ ਫਸਟ ਓਨਰ ਆ ਜੀ, ਟੌਪ ਮਾਡਲ ਟਰੈਕਟਰ ਆ ਇਹ।
ਅੱਛਾ।
ਪਿੱਛੇ ਦਿਖਾ ਦੀ ਬਰਗਟ ਮਗਰ ਦੇ ਬਟਨ ਜਿਹੇ ਹੁੰਦੇ ਨੇ।
ਗੇਅਰ ਪ੍ਰੋ ਵਾਲਾ ਮਾਡਲ ਆ ਗਿਆ ਹਨਾ?
ਹਾਂਜੀ ਹਾਂ, ਡਿਸਟ੍ਰੀਬਿਊਟਰ ਵਾਲਾ ਮਾਡਲ ਆ ਜੀ ਇਹ।
ਬਈ ਰਿਮਾਂ ਦਾ ਚੈੱਕ ਕਰਵਾਈ। ਇਹ ਚੱਲਿਆ ਕਿੰਨਾ ਹੋਇਆ?
ਇਹ ਚੱਲਿਆ ਉਹ ਜੀ 1800 1500, ਮਨ 1500 ਤੋਂ 2000 ਦੇ ਵਿੱਚ ਵਿੱਚ ਨਾਲ ਦੇ ਨਾਲ ਦੇ।
ਟਾਇਰ ਇਹਦੇ ਵੀ ਨਾਲ ਦੀ ਨੇ ਬਈ, ਨਾਲ ਦੇ ਟਾਇਰ ਨੇ।
ਹਾਂਜੀ ਹਾਂ,
ਤੇ ਪ੍ਰਗਟ ਲਿੰਕਾਂ ਦਾ, ਡਰਾਵਲ ਦਾ ਸਾਰਾ ਚੈੱਕ ਕਰਵਾ ਦਿਓ ਹਨਾ।
ਪਿੱਛੇ ਦਿਖਾ ਦੀ ਵੀਰੇ, ਬਟਨ ਵਾਲੀ ਲਿਫਟ ਲੱਗੀ ਆ ਤੇ ਉਹ ਦੂਜੀ ਕੀ ਕਹਿੰਦੇ ਹੁਣ ਟਰਾਲੀ ਵਾਸਤੇ ਕਹਿੰਦੀ ਪਲੋਆਂ ਵਾਸਤੇ ਬਟਨ ਜਿਹੇ ਹੁੰਦੇ ਨੇ ਮਗਰ, ਫੁੱਲ ਟੌਪ ਮਾਡਲ ਆ ਇਹ।
ਆਹ ਤੇ ਜਿਹੜੀ ਲਿੰਕਾਂ ਦੇ ਵਿੱਚ ਹੈ, ਯਾਨੀ ਕਿ ਇਕੱਲਾ ਬੰਦਾ ਨਾ ਇੱਥੋਂ ਐਡਜਸਟੇਬਲ ਕਰ ਲੂ, ਕੋਈ ਇੱਕ ਪਾਸਾ ਉੱਚਾ ਕਰਨਾ, ਇੱਕ ਪਾਸਾ ਨੀਵਾਂ ਕਰਨਾ, ਕਿਸਾਨਾਂ ਲਈ ਸੌਖਾ ਕਰਤਾ ਜੌਂਡੀਅਰ ਕੰਪਨੀ ਨੇ।
ਹਾਂਜੀ ਹਾਂਜੀ, ਇਹ ਦੇਖੋ ਕੀ ਹੈ। ਹਾਂਜੀ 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 ਹਾਂਜੀ।
ਅੱਛਾ, 20 ਮਾਡਲ ਕੈਸ਼ ਦਾ ਟਰੈਕਟਰ, ਇਹਦੇ ਉੱਪਰ ਕਿੰਨੇ ਦਾ ਲੋਨ ਹੋ ਜੂ?
ਕੈਸ਼ ਦਾ ਜੀ। ਇਹ ਤਾਂ ਵੀ ਉਹੀ 5 5.5 ਦਾ ਜੀ।
5.5 ਲੱਖ ਦਾ ਲੋਨ ਇਹ ਤੇ ਮੰਨ ਲਿਆ।
ਹਾਂਜੀ ਹਾਂਜੀ, ਇਹਦਾ ਮੰਗਦੇ ਆ ਜੀ ਐ ਮੰਨ ਕੇ ਚੱਲੋ 7.25 ਲੱਖ ਰੁਪਈਆ।
ਤੇ ਇਹਦਾ ਕੀ ਮੰਗਦੇ ਹੋ? 7.25 ਲੱਖ।
ਹਾਂ, ਹੁਣ ਨਾ ਕਹਦੇ 15,000 20 ਘਟਾ ਦੋ,
ਹਰੇਕ ਦੇ ਵਿੱਚੋਂ ਨਹੀਂ, ਇੰਨਾ ਨਹੀਂ, 25 ਦਾ ਚੱਕਣਾ ਔਖਾ ਹੈ।
ਉਹੀ ਗੱਲ ਆ।
ਮੌਕੇ ਤੇ ਆਏ ਆ ਵੀ ਇਹਦੇ ਵਿੱਚੋਂ ਤੁਸੀਂ ਆਪ ਹੀ ਮਾਨਤਾਨ ਕਰ ਦੋਗੇ।
ਹਾਂਜੀ, ਮਾਨਦਾਨ ਕਰ ਦਾਂਗੇ। ਹਾਂਜੀ ਹਾਂ, ਬਾਕੀ ਭੱਟੀ ਵੀ ਰਹੇ ਆ ਆਪਾਂ, ਤੁਸੀਂ ਕਹਿਤਾ ਵੀ ਇੰਨੇ ਘਟਾ ਦਿਓ, ਕਈ ਵਾਰੀ ਅਗਲਾ ਟਰੈਕਟਰ ਪੁਰਾਣਾ ਕਟਾਉਣ ਲੱਗ ਜਾਂਦਾ, ਉਹਦੇ 'ਚ ਐਡਜਸਟਮੈਂਟ ਔਖੀ ਹੋ ਜਾਂਦੀ ਫਿਰ।
ਠੀਕ ਹੈ। ਹਾਂ ਹਾਂ, ਉੱਥੇ ਦਿੱਕਤ ਆਉਂਦੀ ਹੈ।
ਹਾਂ, ਆਹ ਚੱਕਰ ਪੈ ਜਾਂਦਾ ਜੀ।
ਇਹ ਤਾਂ ਗੱਲ ਹੈਗੀ ਆ।
ਹਾਂਜੀ ਹਾਂਜੀ, ਇਹ ਸਟੈਂਡਰਡ 35 ਜੀ, 2010 ਮਾਡਲ, ਸਿੰਗਲ ਕਲੱਚ, ਲੁਧਿਆਣਾ ਨੰਬਰ ਆ ਜੀ।
ਤੇ ਜਿਹੜਾ ਇਧਰਲੇ ਪਾਸੇ ਖੜਾ ਵੀ ਸਟੈਂਡਰਡ DI 35। ਅੱਛਾ, ਹਾਂ,
ਪੂਰਾ ਵਧੀਆ ਟਰੈਕਟਰ ਆ, ਇੰਜਣ ਗੇਅਰ ਦਾ, ਟਾਇਰ ਮੂਹਰਲੇ ਘੱਟ ਸੀ, ਅੱਜ ਪਾਤੇ ਆਪਾਂ ਨੇ।
ਓਕੇ, ਠੀਕ ਹੈ। ਇਹਦੇ ਮਗਰ ਇਹ ਰੇਡੀਅਲ ਪਾਏ ਹੋਇਆ BKT ਦੇ ਹਨਾ।
ਮਗਰ ਰੇਡੀਅਲ ਲਈ। ਹਾਂਜੀ ਹਾਂਜੀ ਹਾਂਜੀ, BKT ਦੇ।
ਤੇ ਜੇ ਇਹਦੀ ਗੱਲ ਕਰੀਏ ਬਈ, ਕੀ ਡਿਮਾਂਡ ਹੈ ਇਹਦੀ?
ਹਾਂਜੀ, ਇਹਦੀ ਡਿਮਾਂਡ 1.70 ਜੀ,
1,70,000। ਮਾਡਲ ਹੈਗਾ 2010, ਨੰਬਰ ਪੰਜਾਬੀ ਹੈ।
10 ਜੀ। ਹਾਂਜੀ ਹਾਂਜੀ, ਨੰਬਰ ਪੰਜਾਬ ਲੁਧਿਆਣਾ ਦਾ ਜੀ।
ਠੀਕ ਹੈ। ਤੇ ਬਈ ਹੁੱਕ ਵਧੀਆ ਪਈ ਇਹਦੀ ਟਰੈਕਟਰ ਦੀ ਮਗਰੋਂ?
ਹੁੱਕ ਪੂਰੀ ਵਧੀਆ ਜੀ।
ਠੀਕ ਆ, ਬਲਾਕ ਦਾ ਚੈੱਕ ਕਰਵਾ ਦਿਓ ਟਰੈਕਟਰ ਦੀ।
ਹਾਂਜੀ ਹਾਂ, ਇਹ ਦੁਬਾਰੇ ਲੱਗਿਆ ਜੀ ਨਵਾਂ।
ਆਹ ਕਿਵੇਂ ਪੰਪ ਜਿਹਦਾ ਬਾਅਦ ਚ ਲੱਗਿਆ ਹੋਇਆ, ਦੁਬਾਰੇ ਲੱਗਿਆ ਹੋਇਆ ਹੈ।
ਹਾਂ ਜੀ,
ਓਕੇ। ਤੇ ਕਨੋਪੀ ਲੱਗੀ ਹੋਈ ਹੈ, ਉਦਾਂ ਸੌਂਕੀ ਸੱਜਣ ਨੇ ਚਲਾਇਆ ਹੋਇਆ।
ਹਾਂਜੀ, ਕਨੋਪੀ ਲੱਗੀ ਆ, ਥੋੜੀ ਜਿਹੀ ਖਰਾਬ ਜੀ ਆ ਕਨੋਪੀ, ਉਹ ਲੱਗੀ ਦੀ ਬੰਦੇ ਕਹਿੰਦੇ ਉਹਦੇ ਚ ਟਾਹਲੀ ਚ ਹੀ, ਉਹਦੇ ਕਰਕੇ ਟੁੱਟ ਜੇ ਗਈ।
ਹਾਂ, ਅੱਛਾ ਅੱਛਾ। ਤੇ ਜਿਹੜਾ ਆਹ ਖੜਾ 241 ਛੋਟਾ ਮੈਸੀ ਬਈ,
ਇਹ ਹੈਗਾ ਜੀ 241 ਮਹਾਨ 2009 ਮਾਡਲ ਜੀ।
2009 ਮਾਡਲ।
ਹਾਂਜੀ ਹਾਂ, ਠੀਕ ਹੈ ਜੀ।
ਓਕੇ,
ਮਰਗਾੜਾ ਨੂੰ ਮਾੜੀ ਮੋਟੀ ਕਾਰਵਾਈ ਜੀ ਹੋਈ ਵੀ ਹੈ ਇਹਦੀ, ਬਾਕੀ ਉਹਦਾ ਓਰੀਜਨਲ ਰੇਟਰ।
ਠੀਕ ਹੈ। ਆਹ ਸ਼ੋਅ ਦਾ ਓਰੀਜਨਲ ਹੈ, ਟਾਇਰ ਵੀ ਠੀਕ ਪਏ ਨੇ ਹਨਾ ਇਹਦੇ, ਬਲਾਕ ਦਾ ਰੰਗ ਵੀ ਬਹੁਤ ਪਿਆ।
ਹਾਂਜੀ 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 ਹਾਂ, ਟਾਇਰ ਹੈਗਾ 65 60 65 ਪਏ ਜੀ। ਹਾਂਜੀ ਹਾਂਜੀ, ਥੱਲੇ ਸਾਰਾ ਓਰੀਜਨਲ ਆ ਜੀ, ਰਿਮ ਵੀ ਓਰੀਜਨਲ ਨੇ।
ਓਕੇ, ਠੀਕ ਹੈ।
ਹਾਂਜੀ ਹਾਂਜੀ,
ਤੇ ਜੇ ਇਹਦੀ ਗੱਲ ਕਰੀਏ ਵੀ ਇਹਦੀ ਕੀ ਡਿਮਾਂਡ ਹੈ?
ਇਹਦੀ ਡਿਮਾਂਡ ਹੈਗੀ ਜੀ 2,65,000।
2,65,000 ਰੁਪਿਆ।
ਹਾਂਜੀ,
ਇਹ ਕਿੰਨੇ ਦਾ ਦੋਗੇ? 2.5 ਦਾ ਕਿ ਹੋਰ ਵੀ ਘਟਾ ਦੋਗੇ?
ਘੱਟ ਆ ਜੀ ਹਲੇ, ਢਾਈ ਤਾਂ ਬੜਾ ਘੱਟ ਆ,
ਹੈਂ ਵੀ 2.5 ਦਾ ਬਣਨਾ ਨਹੀਂ
ਬੜਾ ਘੱਟ ਆ।
ਵੀ ਇਦੋਂ ਹੋਰ ਘਟਾਓਗੇ?
ਚੱਲ ਦੇਖ ਲਾਂਗੇ ਮੌਕੇ ਤੇ ਗਾਹਕ ਆਊ ਜ਼ਿਆਦਾ।
ਯਾਨੀ ਕਿ ਬਾਈ ਦਾ ਭਾਵ ਇਹ ਆ ਵੀ 2.5 ਦੇ ਵਿੱਚੋਂ ਵੀ ਮੈਂ ਮਾਨਤਾਨ ਕਰੂੰਗਾ ਹੈ।
ਚਲੋ ਦੇਖ ਲਾਂਗੇ, ਗਾਹਕ ਆਊ ਮੌਕੇ ਤੇ ਕਰ ਲਾਂਗੇ ਸਾਈ ਤੇ।
ਹਾਂ, ਠੀਕ ਹੈ। ਜਿਹੜਾ ਆ ਖੜਾ ਵੀ 50 60 ਜੀ।
50 60 ਇਹ ਹੈਗਾ ਜੀ 2015 ਮਾਡਲ, ਨਾਲ ਦੇ ਚਾਰੇ ਟਾਇਰਾਂ 'ਚ ਆ ਜੀ ਇਹ,
ਅੱਛਾ ਅੱਛਾ, ਨਾਲ ਦੇ ਨੇ ਚਾਰੇ ਟਾਇਰ।
ਨਾਲ ਦੇ ਜੀ, ਨਾਲ ਦੇ। ਹਾਂਜੀ ਹਾਂਜੀ ਹਾਂਜੀ,
ਓਕੇ। ਇਹ ਕਿੰਨਾ ਕੁ ਚੱਲ ਗਿਆ ਹੋਣਾ ਬਈ?
ਇਹ ਕਿੰਨਾ ਚੱਲਿਆ ਮੈਂ ਕਿਹਾ ਪਤਾ 3000 ਘੱਟੋ ਘੱਟ ਜੀ।
ਅੱਛਾ, 3000।
ਹਾਂਜੀ ਹਾਂ, ਓਰੀਜਨਲ, ਸਾਰਾ ਓਰੀਜਨਲ।
ਤੇ ਕੰਡੀਸ਼ਨ ਤਾਂ ਇਹ ਵੀ ਓਰੀਜਨਲ ਹੀ ਹੈ ਸਾਰਾ?
ਜੌਂਡੀਅਰ ਤਾਂ ਜਿੰਨਾ ਮਰਜ਼ੀ ਚੱਲੀ ਜਾਵੇ, ਇਹਨੂੰ ਕੱਲੇ ਕਲੱਚ ਤੋਂ ਬਿਨਾਂ ਹੁੰਦਾ ਹੋਰ ਕੁਝ ਨਹੀਂ।
ਅੱਛਾ।
ਹਾਂਜੀ ਹਾਂ, ਇਹਦੀ ਡਿਮਾਂਡ ਹੈਗੀ ਹੈ ਜੀ 5,25,000 ਰੁਪਈਆ।
ਤੇ ਜੇ ਇਹਦੀ ਗੱਲ ਕਰੀਏ ਡਿਮਾਂਡ ਦੀ? 5.25 ਲੱਖ।
ਹਾਂਜੀ ਹਾਂ, ਨਾਲ ਦੇ ਟਾਇਰ ਨੇ, ਕਿਤੋਂ ਟਰੈਕਟਰ ਨੂੰ ਚਾਬੀ ਨਹੀਂ ਖੁੱਲਦੇ, ਹਿੱਸੇ ਵਾਲਾ ਤੇ ਡਬਲ PTO turbo 60 HP ਵਾਲਾ ਜੀ।
ਹਾਂ, ਅੱਛਾ, ਪੈਰਦਾਨ ਚੈੱਕ ਕਰਵਾ ਦੇ ਬਈ।
ਹਾਂਜੀ
ਕਿੰਨੇ ਕੁ ਦਾ ਬਣੂ ਬਈ? ਐਡਜਸਟੇਬਲ ਸਟੀਅਰਿੰਗ ਵਾਲਾ ਟੌਪ ਮਾਡਲ ਆ ਗਿਆ ਹੈ।
ਹਾਂਜੀ ਹਾਂਜੀ ਹਾਂਜੀ, ਕੱਲਾ ਡਿਸਟ੍ਰੀਬਿਊਟਰ ਨਹੀਂ ਹੈਗਾ ਜੀ, ਉਹੀ ਘਾਟ ਆ, ਬਾਕੀ ਸਾਰਾ ਟੌਪ ਹੀ ਹੈ ਜੀ ਇਹ।
ਹਾਂ। ਤੇ ਜੇ ਗੱਲ ਕਰੀਏ ਲਾਸਟ ਰੇਟ ਜਮਾ ਇਹਦਾ ਕੀ ਰਹੂਗਾ?
ਲਾਸਟ ਦਾ ਰੇਟ ਹੈਗਾ ਜੀ 5 ਲੱਖ ਤੇ 10,000 ਰੁਪਇਆ।
10 ਵੀ ਚੱਕ ਦੋ ਯਾਰ, ਪੂਰੇ 5 ਲੱਖ ਦਾ ਟਰੈਕਟਰ ਬਣੂ ਜੇ ਕਿਸੇ ਸੱਜਣ ਨੇ ਮਾਲਕ ਬਣਨਾ।
ਚੱਲ ਜੇ ਤਾਂ ਕਹਿਤਾ ਕੋਈ ਗੱਲ ਨਹੀਂ ਭੱਜਦੇ ਵੀ ਨਹੀਂ, ਕੋਈ ਗੱਲ ਨਹੀਂ।
ਫਟਾਫਟ ਕੋਟ ਲਿਆ ਜਾਓ। ਬਈ ਜਿਹੜਾ ਆ ਖੜਾ ਇੱਧਰ ਸੁੱਕਾ ਏਅਰ ਕਲੀਨਰ ਲੱਗਿਆ ਹੋਇਆ।
ਇਹ ਟਰੈਕਟਰ ਯਾਰ ਕੋਕਾ ਟਰੈਕਟਰ ਹੈ, ਬਹੁਤ ਘੈਂਟ ਟਰੈਕਟਰ ਆ। ਸਾਰੀ ਵੀਡੀਓ ਹੌਲੀ ਹੌਲੀ ਦਿਖਾਇਓ ਬਾਈਆਂ ਨੂੰ, ਦਰਸ਼ਕਾਂ ਨੂੰ ਸਾਰੀ ਇਹਦੀ।
ਹਾਂ, ਮਾਡਲ ਕਿੰਨਾ ਇਹ?
ਦੇਖਣ ਨੂੰ ਤਾਂ 2003 ਮਾਡਲ ਆ, ਪਰ ਪਿਆ 16 ਮਾਡਲ ਵਰਗਾ।
ਅੱਛਾ, ਮਾਡਲ 3 ਹੈ।
ਹਾਂਜੀ, rim, mudguard, body, lift pump, battery box check ਕਰਾਓ ਦਰਸ਼ਕਾਂ ਨੂੰ ਸਾਰਿਆਂ ਨੂੰ।
okay. ਅੱਛਾ ਜੀ ਬਈ ਯਾਰ ਐਵੇਂ ਚੈੱਕ ਕਰਵਾ ਦੇ, ਮਗਰਾੜਾਂ ਦਾ ਅੰਦਰੋਂ ਚੈੱਕ ਕਰਵਾਇਓ। ਇਹ ਨਾਲ ਦੀ ਨੇ ਮਗਰਾੜ ਵਗੈਰਾ ਇਹਦੇ?
ਅੰਦਰੋਂ ਅੰਦਰੋਂ ਵੀ ਜਿੱਥੇ ਸਾਰਾ ਕੁਝ ਜੀ ਜਾ ਜੈਨੂਅਨ, ਪਹਿਲੇ ਮਾਲਕ ਦੇ ਘਰੋਂ ਲਿਆਂਦਾ ਜੀ ਇਹ।
ਅੱਛਾ, ਪ੍ਰਗਟ ਪਿੱਛੋਂ ਗੇੜਾ ਦੇ ਕੇ ਨਾ ਸਾਰਾ ਟਿਊਬਾ ਟਾਬਾ ਦਾ ਦਿਖਾ, ਚੈੱਕ ਕਰਵਾ ਦੇ ਵੀਰੇ, ਲਿੰਕਾਂ ਦਾ ਚੈੱਕ ਕਰਵਾ ਕੇ ਆ।
ਹਾਂਜੀ।
ਇੱਧਰਲੇ ਪਾਸੇ ਆ ਜਾ ਦੁਬਾਰੇ ਤੇ ਪੈਰਦਾਨ ਵੀ ਚੈੱਕ ਕਰਵਾ ਦੀ। ਇਹ ਬਲਾਕ ਦਾ ਰੰਗ ਸਾਰਾ ਨਾਲ ਦਾ ਹੀ ਖੜਾ ਵੀ ਹੈ।
ਬਾਈ ਸਾਰਾ ਬਾਡੀ ਦਾ, ਸੋਹ ਦਾ, ਰਿੰਬਾਂ ਦਾ, ਮਡਗਾੜਾਂ ਦਾ।
ਸਫਾਈ ਚ ਕਿੰਨਾ ਬਾਈ, ਸਫਾਈ ਚ ਕਿੰਨਾ? ਲੈ ਘੈਂਟ ਬਹੁਤ ਪਿਆ ਯਾਰ ਅੱਧੇ ਤਾਂ ਤੇ।
ਸੈਲਫ ਸੁਲਫ ਪ੍ਰਗਟਾ, ਬੈਟਰੀ ਬਕਸਾ ਸਾਰਾ, ਲਿਫਟ ਪੰਪ ਮੂਹਰਲਾ ਹਿੱਸਾ, ਐ ਸਾਰਾ ਦਿਖਾ ਦਰਸ਼ਕਾਂ ਨੂੰ ਸਾਰਿਆਂ ਨੂੰ।
ਅੱਛਾ, ਇਹਦਾ ਆਹ ਕੰਡੀਸ਼ਨ ਵੀ ਓਰੀਜਨਲ ਹੀ ਹੈ ਸਾਰੀ 100 the.
ਸਾਰੀ ਜੀ, ਸਾਰੀ A to Z।
3 model, Punjab number ਹੈ।
Punjab number, ਹਾਂਜੀ।
ਚੱਲ ਚਲਾ ਵਿੱਚ ਕਿਵੇਂ ਹੋਊ ਬਈ ਇਹ?
ਪੂਰਾ ਨਵੇਂ ਵਰਗਾ ਜੀ,
ਅੱਛਾ, ਚੱਲ ਚਲਾ ਦਾ ਵੀ ਘੈਂਟ ਆ। ਮੈਂ ਕਿਹਾ ਕਿਤੇ ਕੱਲਾ ਕੰਡੀਸ਼ਨ ਦਾ ਘੈਂਟ ਨਾ ਹੋਵੇ ਹੈ।
ਪੂਰਾ ਵਧੀਆ ਜੀ। ਨਾ ਬਾਈ ਯਾਰ, ਨਾ ਨਾ ਨਾ, ਮਾੜਾ ਲੈਂਦੇ ਹੀ ਨਹੀਂ। ਜੇ ਮਾੜਾ ਮਾੜਾ ਮੋਟਾ ਆ ਵੀ ਗਿਆ ਤਾਂ ਕੰਮ ਕਰੀਦਾ ਉਹਨਾਂ ਪਹਿਲਾਂ, ਫੇਰ ਸ਼ੋਰੂਮ ਤੋਂ ਲਾਈਦਾ ਉਰੇ।
ਕੰਮ ਕਰ ਦਿੰਦੇ ਹੋ ਤੁਸੀਂ ਨਾ। ਤੇ ਜੇ ਇਹਦੀ ਡਿਮਾਂਡ ਦੀ ਗੱਲ ਕਰੀਏ ਬਈ?
ਇਹਦੀ ਡਿਮਾਂਡ ਹੈਗੀ ਜੀ 2,85,000।
2 ਲੱਖ ਤੇ 85,000।
ਹਾਂ, ਕਮੈਂਟਾਂ 'ਚ ਪਰ ਮੈਨੂੰ ਅਗਲਾ ਕੋਈ ਮਹਿੰਗਾ ਮਹਿੰਗਾ ਮਹਿੰਗਾ, ਪਰ ਬਾਈ ਚੀਜ਼ ਨਾ ਦੇਖੇ ਅਗਲਾ ਫੇਰ ਨਹੀਂ ਕਹਿੰਦਾ ਕਿ ਮਹਿੰਗਾ।
ਹਾਂ ਹਾਂ, ਠੀਕ ਆ।
ਕਮੈਂਟਾਂ ਜ਼ਰੂਰ ਕਹਿ ਸਕਦਾ ਬਾਈ ਮਹਿੰਗਾ, ਰੇਟ ਵੱਧਾ, ਪਰ ਚੀਜ਼ ਹੀ ਵੇਖ।
ਇਹ ਤਾਂ ਗੱਲ ਹੈਗੀ ਆ ਹੁਣ।
ਹਾਂਜੀ ਹਾਂ।
ਤੇ ਜੇ ਇਹਦੀ ਗੱਲ ਕਰੀਏ ਵੀ ਜਿਹੜਾ 44 ਦਾ ਸਵਰਾਜ ਖੜਾ ਹੈ?
44 2002 ਮਾਡਲ ਆ ਜੀ, ਪਟਿਆਲਾ ਨੰਬਰ ਆ, ਡੀਲਕਸ ਮਾਡਲ ਆ ਜੀ ਇਹ।
ਬਸ ਇਹ ਵੀ 2002 ਮਾਡਲ ਹੈ, ਇਹ ਵੀ ਬਹੁਤ ਚੰਗਾ ਪਿਆ ਹਨਾ।
ਹਾਂਜੀ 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 ਹਾਂਜੀ। ਇਹਦੇ ਕੱਲੇ ਮਡਗਾੜ ਦੁਬਾਰੇ ਪਏ ਹੋਏ ਨੇ ਜੀ, ਕੋਈ ਮਾੜੇ ਮਾੜੇ ਰੁਪਈਏ ਜਿਹਨੇ ਗਲ ਗਏ ਦੀ ਬੰਦੇ ਨੇ ਪਟਿਆਲੇ ਤੋਂ ਲੈ ਕੇ ਨਵੇਂ ਪਾਤੇ।
ਅੱਛਾ ਇਹ ਠੀਕ ਆ। ਊਂ ਯਾਰ ਦੱਸੇ ਤੋਂ ਪਤਾ ਲੱਗਦਾ, ਉਦਾਂ ਤਾਂ ਇਹ ਵੀ ਨਹੀਂ ਮਹਿਸੂਸ ਹੁੰਦਾ।
ਹਾਂਜੀ ਹਾਂ, ਉਹ ਤਾਂ ਬਸ ਭੁੱਲ ਗਏ ਵਿੱਚ ਹੀ।
ਹਾਂ, 2002 ਮਾਡਲ ਹੈ, ਇੰਜਨ ਉਂਜਣ ਦਾ ਵੀ ਜਮਾ ਸੁੱਕਾ ਪਿਆ ਹੈ,
ਹਾਂਜੀ ਹਾਂਜੀ, ਰੰਗ ਰੰਗ ਲੱਗਦਾ ਨਾਲ ਦਾ ਹੁੰਦਾ। ਹਾਂਜੀ, ਪਟਿਆਲਾ ਨੰਬਰ 9 ਹੈ ਦੁਬਾਰੇ ਪੂਰਾ। ਮੈਂ ਕਹਿੰਦਾ ਜੀ ਬੈਟਰੀ ਜਮੀ ਕੋਰੀ ਨਵੀਂ, ਲਫਾਫਾ ਲਿਆ ਨਹੀਂ ਹਲੇ।
ਟਾਇਰ ਵੀ ਵਧੀਆ ਪਏ ਨੇ ਟਰੈਕਟਰ ਦੇ ਹਨਾ।
ਹਾਂਜੀ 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 ਹਾਂ।
ਤੇ ਜੇ ਇਹਦੀ ਗੱਲ ਕਰੀਏ ਵੀ?
ਇਹਦਾ ਰੇਟ ਹੈਗਾ ਵੀਰਾ ਜੀ 2,45,000 ਰੁਪਈਆ।
2 ਲੱਖ ਤੇ 45,000 ਰੁਪਿਆ, ਮਾਡਲ 2002।
45,000, ਹਾਂਜੀ ਹਾਂ, 2002 First party ਦਾ।
ਠੀਕ ਆ, Punjab number, first party.
ਹਾਂ ਜੀ।
ਤੇ ਜਿਹੜਾ ਆਹ ਖੜਾ 855?
ਇਹ 2009 ਮਾਡਲ ਆ ਵੀਰ।
2009 ਮਾਡਲ।
ਹਾਂਜੀ ਹਾਂ ਹਾਂਜੀ
ਠੀਕ ਹੈ, ਤੇ ਨੰਬਰ ਇਹਦਾ ਵੀ ਪੰਜਾਬੀ ਹੈ। ਹੈਂ, ਕੰਡੀਸ਼ਨ ਦੇ ਵੀ ਓਰੀਜਨਲ ਹੈ।
ਹਾਂਜੀ ਹਾਂਜੀ, ਪੰਜਾਬ ਪੂਰਾ ਸਾਰਾ ਇਹਦੇ ਨਾਲ A to Z ਜੀ। ਉਹ ਥੋੜਾ ਤੋਂ।
ਸਰ ਮੈਨੂੰ ਇੱਕ ਗੱਲ ਆ ਬਈ, ਜਿੰਨੇ ਹੈਗੇ ਨੇ ਕੰਡੀਸ਼ਨ ਦੇ ਐਦਾਂ ਹੀ ਪਏ ਨੇ, ਕੋਈ ਪਾਣੀ ਪੂਣੀ ਨਹੀਂ ਬਾਹਲਾ ਮਾਰਿਆ ਹੋਇਆ, ਕੋਈ ਪਾਲਸਾਂ ਨਹੀਂ ਮਾਰੀਆਂ ਹੋਈਆਂ,
ਹਾਂਜੀ, ਕੋਈ ਪਾਣੀ ਨਹੀਂ, ਕੋਈ ਪਾਲਸ ਨਹੀਂ, ਨਾ ਜੀ ਨਾ, ਕੋਈ ਰੰਗ ਨਹੀਂ ਵੱਜਿਆ ਕਿਸੇ ਤੇ,
ਕੋਈ ਰੰਗ ਨਹੀਂ ਵੱਜਿਆ ਹੋਇਆ, ਤੇ ਓਰੀਜਨਲ ਹੁਸਨ ਆ ਜਿੰਨਾ ਕਹਿ ਦਈਏ।
ਪੂਰਾ ਜੀ ਚਾਰ ਨਾਲ ਦਾ ਨਾਲ ਦਾ।
ਤੇ ਮਾਡਲ ਹੈਗਾ 9,
2009 ਜੀ, 14 ਦੇ ਟਾਇਰ, ਤੇਲ ਬ੍ਰੇਕਾਂ ਵਾਲੀ।
ਤੇਲ ਬ੍ਰੇਕਾਂ ਵਾਲਾ।
ਹਾਂਜੀ ਬਾਈ ਜੀ।
ਤੇ ਜੇ ਇਹਦੀ ਗੱਲ ਕਰੀਏ ਡਿਮਾਂਡ ਦੀ ਬਈ?
ਇਹਦੀ 3.10 ਜੀ।
3 ਲੱਖ ਤੇ 10,000 ਰੁਪਿਆ।
ਹਾਂਜੀ ਹਾਂ,
ਪਿੱਛੋਂ ਬਈ ਲਿੰਕਾਂ ਲੁੰਕਾਂ ਦਾ ਪ੍ਰਗਟ ਇਹਨੂੰ ਵੀ ਚੈੱਕ ਕਰਵਾ ਦਿਓ ਹਨਾ।
ਦਿਖਾ ਦਿਓ ਸਾਰਾ ਕੁਛ।
ਲੈ ਜਿੱਥੇ ਰੇਤਾ ਪਿਆ ਤਾਂ ਪਿਆ ਹੈ ਬਈ, ਦੇਖੀ ਕੋਈ ਪਾਣੀ ਪੂਣੀ ਨਹੀਂ ਮਾਰਿਆ ਹੋਇਆ।
ਨਾ ਜੀ, ਨਾ ਨਾ ਨਾ।
ਬਈ ਆਹ ਦੇਖੀ ਲੈ, ਰੰਗ ਚੈੱਕ ਕਰਵਾ ਲੈ, ਦੇਖ। ਇਹ ਤਾਂ ਜਦੋਂ ਮਾਰਿਆ ਨਾ ਪਾਣੀ, ਇਹਨੇ ਲਪਟ ਮਾਰਨੀ ਆ ਬਾਈ।
ਹਾਂਜੀ ਹਾਂਜੀ।
ਹਨਾ? ਤੇ ਜਿਹੜਾ ਇੱਧਰ ਖੜਾ ਵੀ ਫੋੜ, ਇਹਨੂੰ ਇੱਧਰ ਦੀ ਦਿਖਾਉਣੇ ਆ ਪ੍ਰਣਾਮ ਸ਼ਹੀਦਾਂ ਨੂੰ ਦਿਖਾ ਕੇ ਨਾ ਬਈ। ਆਇਆ ਜਾ ਕਰਾਂ ਇੱਧਰਲੇ ਪਾਸੇ ਆਇਆ। ਆਹ ਦੱਸ ਬਈ, ਫੋੜ ਕਿਹੜੇ ਸੱਜਣ ਨੇ ਤਿਆਰ ਕਰਵਾਇਆ ਜਾਂ ਤੁਸੀਂ ਲਿਆਂਦਾ ਹੈ?
ਇਹ ਆਪਣੇ ਮਿੱਤਰ ਨੇ ਕਰਾਇਆ ਜੀ, ਤੁਹਾਡੇ ਮਿੱਤਰ ਤੋਂ, ਜਵੰਦੇ ਤੋਂ। ਉਹ ਦੇਖੋ ਲੱਗਿਆ ਬੋਰਡ।
ਲੈ ਜਵੰਦੇ ਤੋਂ।
ਜਵੰਦਾ ਫਾਰਮ ਟਰੈਕਟਰ ਮੋਡੀਫਾਈ ਬਰਨਾਲੇ ਵਾਲੇ।
ਯਾਰ ਫੇਰ ਤਾਂ ਬਈ ਲਾਜਵਾਬ ਆ ਜੇ ਕਹਿ ਦਈਏ।
ਹਾਂਜੀ ਹਾਂਜੀ, ਬਹੁਤ ਰੁਪਏ ਲਾਏ ਨੇ ਜੀ ਸ਼ੌਂਕ ਨਾਲ ਬੰਦੇ ਨੇ। ਬਸ ਟਰੈਕਟਰ ਤੋਂ ਕੋ ਛੱਡਿਆ ਦੀ ਐਂ ਨਵਾਂ ਬਣਾ ਦੀਆਂ, ਪੈਸਿਆਂ ਦੀ ਕੋਈ ਗੱਲ ਨਹੀਂ, ਇੰਨੇ ਰੁਪਏ ਲੱਗੇ ਨੇ ਜੀ ਇਹਦੇ।
ਹਾਂ ਪਿਆ ਲੈ ਜਵੰਦਾ।
ਬੰਪਰ ਬੰਪਰ ਦਿਖਾ ਦਿਓ ਜੀ।
ਜਵੰਦਾ ਤਾਂ ਕੰਮ ਨਹੀਂ ਬਈ ਮਾੜਾ ਕਰਦਾ।
ਨਾ ਨਾ, ਇੱਕ ਨੰਬਰ ਕੰਮ ਆ ਬਾਈ ਦਾ।
ਨਹੀਂ, ਹਰੇਕ ਬੰਦੇ ਨੂੰ ਲਾਲਚ ਹੁੰਦਾ ਵੀ ਸੜਕ ਤੇ ਸ਼ੋਰੂਮ ਹੋਵੇ।
ਹਾਂਜੀ ਹਾਂਜੀ।
ਖੇਤਾਂ 'ਚ ਨਾ 2.5 ਕਿਲੋਮੀਟਰ ਪਿੱਛੇ ਬੈਠਾ।
ਪਿੱਛੇ ਬੈਠਾ।
ਉੱਥੇ ਵੀ ਵਿਹਲ ਨਹੀਂ ਕੰਮ ਦੀ, ਜਿਹੜਾ ਬੰਦੇ ਨੇ ਤਸੱਲੀ ਕਰਾਉਣੀ ਆ।
ਕੰਮ ਦਾ ਤਜਰਬਾ ਬਾਈ ਨੂੰ ਯਾਰ, ਪੁਰਾਣਾ ਬੰਦਾ।
ਹਾਂ ਬਾਈ, ਇਹ ਉਹਦਾ ਮਾਡਲ ਕਿੰਨਾ ਹੈ ਮਨੂ?
91 ਜੀ।
1991 ਮਾਡਲ ਹੈ।
ਹਾਂਜੀ ਹਾਂ।
ਪਰ ਹੁਣ ਇਹ 26 ਮਾਡਲ ਬਣ ਗਿਆ।
ਹਾਂਜੀ ਹਾਂਜੀ। ਜਵੰਦੇ ਦੀ ਪੱਟੀ ਇੱਕ ਸਿਫਤ ਆ, ਉਹ ਬੰਦਾ ਵਿੱਚੋਂ ਵੀ ਟਰੈਕਟਰ ਨਹੀਂ ਮਾੜਾ ਵੇਚਦਾ ਕਰਕੇ।
ਹਾਂ ਨਾ, ਉਹਦਾ
ਚਲੋ ਆਪਾਂ ਕਿਸੇ ਸੱਜਣ ਦਾ ਮਾੜਾ ਕੰਮ ਨਹੀਂ ਕਹਿੰਦੇ, ਪਰ ਜਵੰਦਾ ਪੁਰਾਣਾ ਕੰਮ ਕਰਦਾ ਸਾਡੇ ਵਾਂਗੂ, ਉਹ ਟਰੈਕਟਰ ਇੰਜਣ ਗੇਅਰ ਦਾ ਵੀ ਨਹੀਂ ਮਾੜਾ ਤਿਆਰ ਕਰਕੇ ਵੇਚਦਾ।
ਹਾਂ ਨਾ, ਉਹ ਤਾਂ ਤਸੱਲੀ ਕਰਾਉਂਦਾ ਹੈ। ਉਹਦੇ ਕੋਲੇ ਪੇਂਟਰ ਵੀ ਬਲਵੰਤ ਰੱਖਿਆ ਹੋਇਆ, ਉਹ ਅੰਦਰੋਂ ਵੀ ਪੇਂਟ ਕਰਦਾ, ਬਾਹਰੋਂ ਨਹੀਂ ਗੱਲਾਂ ਪੇਂਟ ਕਰਦਾ, ਹਨਾ?
ਪ੍ਰਾਈਮਰ ਪਰੂਮਰ ਬਹੁਤ ਵਧੀਆ ਕਰਦੇ ਆ।
ਹਾਂ, ਤੇ ਯਾਰ ਬੜਾ ਘੈਂਟ ਹੈ। ਲੈ ਉੱਪਰ ਡਾਊਨ ਸੀਲਿੰਗ ਹੋਈ ਹੋਈ ਹੈ, ਛਤਰੀ, ਵੱਡਾ ਸਿਸਟਮ ਲੱਗਿਆ ਹੋਇਆ।
ਸਾਡੇ ਵੀਰ ਦੀ ਫੋਟੋ ਦਿਖਾ ਦਿਓ ਜੀ ਮਾੜੀ ਜੀ, ਜਿਹਨੇ ਕਿਰਾਏ ਤਿਆਰ, ਵਿਚਾਲੇ ਬੈਠਾ ਵੀਰ ਉਹ।
ਅੱਛਾ।
ਇਹ ਡਾਕਟਰ ਆ ਸਾਡਾ ਵੀਰ ਇੱਥੋਂ ਕੰਗਣਵਾਲ ਤੋਂ, ਗੁਰਮੇਲ ਸਿੰਘ।
ਕੰਗਣਵਾਲ ਤੋਂ।
ਹਾਂਜੀ ਹਾਂ।
ਓਕੇ ਓਕੇ।
ਬਹੁਤ ਵਧੀਆ ਬਾਈ ਦੀ ਮਤਲਬ ਦੁਕਾਨ ਚੱਲਦੀ ਆ।
ਅੱਛਾ ਜੀ।
ਹਾਂਜੀ ਹਾਂ, ਥੈਰੇਪੀਆਂ ਵਗੈਰਾ ਕਰਦਾ।
ਤੇ ਇਹ ਟਰੈਕਟਰ ਹੁਣ ਆਪਾਂ ਲਿਆਂਦਾ ਕਿ ਬਾਈ ਉਹਨਾਂ ਦੀ ਹੈ?
ਨਹੀਂ, ਉਹਦਾ ਹੀ ਵੇਚਣਾ ਜੀ।
ਅੱਛਾ, ਡਾਕਟਰ ਸਾਹਿਬ ਦਾ ਹੀ ਹੈ।
ਨਹੀਂ, ਡਾਕਟਰ ਸਾਹਿਬ ਦਾ ਹੀ ਵੇਚਣਾ, ਹਾਂਜੀ।
ਓਕੇ, ਆਪਣੇ
ਸਾਡਾ ਪਿਆਰ ਵਾਲਾ ਹੀ, ਰਿਲੇਸ਼ਨ ਵਧੀਆ ਨੇ ਬਾਈ ਨਾਲ ਬਹੁਤ ਜ਼ਿਆਦਾ।
ਠੀਕ ਆ, ਆਪਾਂ ਕੱਲਾ ਵੇਚਣ ਵਾਸਤੇ ਲਿਆਂਦਾ।
ਹਾਂਜੀ ਹਾਂਜੀ ਹਾਂਜੀ।
91 ਮਾਡਲ ਆ, ਪੰਜਾਬ ਨੰਬਰ ਹੈ।
ਪੰਜਾਬ ਨੰਬਰ ਆ, ਹਾਂਜੀ।
ਚੱਲ ਚਲਾਵੇ ਤਾਂ ਹੁਣ ਇਹ ਓਕੇ ਹੀ ਆ।
ਬਸ ਨਵਾਂ ਹੀ ਹੈ ਮੰਨੋ ਜੀ।
ਜਦੋਂ ਕੰਮ ਹੀ ਜਵੰਦੇ ਤੋਂ ਹੋ ਗਿਆ ਹੈਂ?
ਹਾਂਜੀ ਹਾਂਜੀ ਹਾਂਜੀ।
ਚਾਰੇ ਟਾਇਰ ਜਮੇ ਹੀ ਨਵੇਂ ਨੇ ਬਾਈ।
ਜਮੇ ਨਵੇਂ।
ਤੇ ਬਾਈ ਇਹਦਾ ਕੋਈ ਰੇਟ ਰੂਟ ਦੱਸਿਆ ਉਹਨਾਂ ਨੇ?
ਇੱਕ ਮਿੰਟ, ਹਾਂ, ਇਹਦੇ ਪਿਛਲੇ ਤਾਂ 14 ਦੇ ਨੇ ਜੀ।
ਹਾਂ।
13 ਦੇ ਨੇ, 14, ਅਗਲੇ 9 16 ਦੇ ਜੀ। ਵੱਡੇ ਪਾਏ ਅੱਗੇ ਰਿਮ ਬਦਲ ਕੇ।
ਮੂਹਰੇ ਵੱਡੇ ਲਾਏ ਹਾਂ।
ਹਾਂਜੀ ਹਾਂ।
ਤੇ ਜੇ ਇਹਦੀ ਗੱਲ ਕਰੀਏ, ਪਾਵਰ ਨਹੀਂ ਇਹਨੂੰ ਹੋਇਆ ਹੋਇਆ ਨਾ?
ਨਹੀਂ, ਪਾਵਰ ਨਹੀਂ ਹੈਗਾ, ਹਾਂਜੀ। ਬਾਕੀ ਚੱਲ ਚਲਾਵੇ ਤਾਂ ਪੂਰਾ ਵਧੀਆ ਜੀ, ਚਲਾਉਣ ਨੂੰ ਪਾਵਰ ਵਰਗਾ ਹੀ ਹੈ।
ਇਹ ਤੇ ਦਾਣੇ ਗਿਣਦਾ ਹੋਊ।
ਹਾਂਜੀ ਹਾਂਜੀ।
ਤੇ ਬਾਈ ਜੇ ਇਹਦੀ ਗੱਲ ਕਰੀਏ, ਡਿਮਾਂਡ ਕੀ ਰੱਖੀ ਹੋਈ ਆ?
ਇਹਦੀ ਡਿਮਾਂਡ ਹੈਗੀ ਹੈ ਜੀ 3,30,000 ਰੁਪਇਆ।
3.25 ਲੱਖ?
ਹਾਂਜੀ।
ਫਿਰ ਤਾਂ ਕੋਈ ਬਾਹਲੀ ਨਹੀਂ ਯਾਰ, 3.25 ਲੱਖ ਦੇ ਵਿੱਚ ਕੀ ਆਉਂਦਾ?
ਹਾਂਜੀ।
ਜਮਾ ਨਵਾਂ ਟਰੈਕਟਰ ਹੈ, ਹੈਂ। ਤੇ ਆਜੋ ਮਿੱਤਰੋ ਫਟਾਫਟ, ਮਲੇਰਕੋਟਲੇ ਸ਼ਹਿਰ ਦੇ ਵਿੱਚ ਇਸ ਟਾਈਮ ਨਾ ਅਸੀਂ ਰਾਏਕੋਟ ਰੋਡ ਤੇ ਖੜੇ ਆ। ਇਧਰਲੇ ਪਾਸੇ ਨਾ ਪ੍ਰਗਟ ਉਹ ਉੱਥੇ ਓਵਰਬ੍ਰਿਜ ਆ ਜਾਂਦਾ ਬਾਈ।
ਹਾਂ।
ਓਵਰਬ੍ਰਿਜ ਉਤਰਨ ਸਾਰੇ ਮੈਂ ਕਿੰਨੇ ਕੁ ਕਿੱਲਿਆਂ ਦੀ ਵਾਹੀ ਤੇ ਹੋਣਾ?
ਬਸ ਐ ਮੰਨ ਕੇ ਚੱਲੋ ਜੀ 4 ਕਿੱਲਿਆਂ ਦੀ ਬਾਈ।
4 ਕੁ ਕਿੱਲਿਆਂ ਦੀ ਵਾਹੀ ਤੇ। ਤੇ ਖੱਬੇ ਪਾਸੇ ਆਹ ਬੜੇ ਬੜੇ ਅੱਖਰਾਂ ਦੇ ਵਿੱਚ ਨਾ ਕੁਬੋਟਾ ਭੰਗੂ ਫਾਰਮ ਟਰੈਕਟਰ 'ਚ ਲਿਖਿਆ ਹੋਇਆ ਹੈ। ਇੱਥੋਂ ਤੁਹਾਨੂੰ ਪੁਰਾਣੇ ਟਰੈਕਟਰ ਵੀ ਮਿਲਣਗੇ ਗਾਰੰਟੀ ਵਾਲੇ।
ਸਾਰੇ ਉਹ ਵਗੈਰਾ।
ਤੇ ਪਰ ਜੇ ਤੁਸੀਂ ਕੋਈ ਕੁਬੋਟਾ ਦਾ ਨਾ ਨਵਾਂ ਇੰਪਲੀਮੈਂਟ ਲੈਣਾ ਹੈ, ਤਾਂ ਵੀ ਬਾਈ ਹੋਰਾਂ ਨਾਲ ਸੰਪਰਕ ਕਰ ਲਿਓ।
ਤੇ ਬਾਕੀ ਆਪਾਂ ਨੰਬਰ ਚਲਾ ਤੇ ਸਕਰੀਨ ਦੇ ਉੱਪਰ। ਇੰਪਲੀਮੈਂਟ ਤੁਸੀਂ ਆ ਸਾਰੇ ਇੱਕ ਵਾਰੀ ਨਾ ਧਿਆਨ ਮਾਰ ਲਓ। ਇੱਥੋਂ ਤੁਹਾਨੂੰ ਬਾਗਬਾਨੀ ਟਰੈਕਟਰ ਵੀ ਮਿਲਣਗੇ, ਤੁਹਾਨੂੰ ਝੋਨਾ ਲਾਉਣ ਵਾਲੀਆਂ ਮਸ਼ੀਨਾਂ ਵੀ ਮਿਲਣਗੀਆਂ ਹਨਾ, ਤੇ ਹਾਰਵੈਸਟਰ ਵਗੈਰਾ, ਤੇ ਯਾਨੀ ਕਿ ਤੁਹਾਡੇ ਇੱਥੋਂ ਫਾਇਦਾ ਹੋਊਗਾ ਯਾਰ।
ਹਾਂਜੀ ਹਾਂਜੀ ਹਾਂਜੀ
ਹਾਂ, ਆਜੋ ਮਿੱਤਰੋ ਫਟਾਫਟ। ਤੇ ਬਾਈ, ਤੁਹਾਡਾ ਮੋਬਾਈਲ ਨੰਬਰ ਬੋਲਿਓ ਮੈਨੂੰ, ਕਿੰਨਾ?
98152 ਜੀ।
ਹਾਂ।
07973।
98100 ਹਾਂ।
52। 07973 ਜੀ।
07973।
ਹਾਂਜੀ।
ਚਲੋ ਮਿੱਤਰੋ, ਕਰੋ ਇਹ ਨੰਬਰ ਤੇ ਸੰਪਰਕ, ਆਜੋ ਫਟਾਫਟ। ਸ਼ਹਿਰ ਮਲੇਰਕੋਟਲਾ ਨਵਾਬ ਸ਼ੇਰ ਮੁਹੰਮਦ ਖਾਨ ਜੀ ਦਾ ਸ਼ਹਿਰ ਆਏ, ਜਿਨ੍ਹਾਂ ਨੇ ਨਾ ਜਦੋਂ ਚਾਰੇ ਪਾਸੇ ਪੂਰੀ ਜ਼ੁਲਮ ਦੀ ਅੱਗ ਫੈਲੀ ਹੋਈ ਸੀ, ਉਹ ਦਿਨਾਂ ਦੇ ਵਿੱਚ ਵੀ ਸੱਚ ਬੋਲਿਆ ਸੀ। ਨਹੀਂ ਲੋਕ ਮੱਚਦੀ ਅੱਗ 'ਚੋਂ ਹੀ ਭੱਜ ਜਾਂਦੇ ਆ।
ਠੀਕ।
ਹਾਂ, ਕਰੋ ਸੰਪਰਕ।